ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਪਹਿਲਾਂ ਬੋਲ ਚੁੱਕੇ ਨੇ, ਬਹੁਤ ਸੂਝਵਾਨ ਵਿਅਕਤੀ ਬੋਲ ਚੁੱਕੇ ਨੇ, ਮੇਰਾ ਬੋਲਣਾ ਬਣਦਾ ਨਹੀਂ ਵੈਸੇ, ਪਰ ਮੈਂ ਇੱਕ ਬੇਨਤੀ ਕਰਦਾ ਪਹਿਲਾਂ ਕਿ ਜਿਹੜੇ ਮੇਰੇ ਵੀਰ ਆਏ ਨੇ ਇਸ ਇਕੱਠ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ, ਅੱਜ ਬਹੁਤ ਹੀ ਗੰਭੀਰ ਮੁੱਦੇ ਤੇ ਆਪਾਂ ਇਕੱਠੇ ਹੋਏ ਆ, ਕਿਰਪਾ ਕਰਕੇ ਜਾਣ ਦੀ ਖੇਚਲ ਨਾ ਕਰਨ। ਮੈਂ ਦੇਖ ਰਿਹਾ ਕਿ ਬਾਰੇ ਸੋਚ ਰਹੇ ਨੇ ਕਿ ਬਸ ਬੁਲਾਰੇ ਬੋਲੀ ਜਾਂਦੇ ਆ, ਕੋਈ ਹੱਲ ਤਾਂ ਹੋ ਨਹੀਂ ਰਿਹਾ।
ਮੇਰੀ ਆ, ਮੇਰੀ ਆ।
ਹੱਲ ਹੋਊਗਾ ਤਾਂ ਹੀ। ਇਸ ਤੋਂ ਬਾਅਦ ਇੱਕ ਮੀਟਿੰਗ ਹੋਣੀ ਹੈ ਸਾਰਿਆਂ ਦੀ ਸਾਂਝੀ, ਜਿਹਦੇ ਵਿੱਚ ਆਪਾਂ ਸਾਰਿਆਂ ਦੇ ਵਿਚਾਰ ਰੱਖਾਂਗੇ, ਸਾਰਿਆਂ ਦੇ ਵਿਚਾਰ ਪੁੱਛਾਂਗੇ ਵੀ ਕਿਸ ਤਰ੍ਹਾਂ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ। ਇਹ ਕੋਈ ਕਿਸੇ ਦਾ ਨਿੱਜੀ ਮਸਲਾ ਨਹੀਂ ਹੈ, ਇਹ ਸਾਰੇ ਸਾਡੇ ਨਗਰ ਦਾ ਮਸਲਾ ਹੈ, ਸਾਡੇ ਕਿਸਾਨ ਵੀਰਾਂ ਦਾ ਮਸਲਾ ਹੈ। ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਜਦੋਂ ਖੇਤਾਂ ਦੇ ਵਿੱਚ ਅਵਾਰਾ ਪਸ਼ੂ ਵੜ ਜਾਂਦੇ ਨੇ। ਆਪਾਂ ਚਲੋ ਫਸਲਾਂ ਦਾ ਫੇਰ ਵੀ ਆਪਾਂ ਅਗਲੇ ਸਾਲ ਉਗਾ ਲੈਂਦੇ, ਪਰ ਜਦੋਂ ਕਿਸੇ ਦੇ ਪਰਿਵਾਰ ਦਾ ਜੀਅ ਚਲਿਆ ਜਾਂਦਾ ਹੈ, ਉਹ ਜਿਹੜੀ ਇੱਕ ਦੁੱਖ ਹੁੰਦਾ ਨਾ, ਉਹ ਸਾਡੇ ਸੁਰਿੰਦਰ ਪਟਵਾਰੀ ਜੀ ਮਹਿਸੂਸ ਕਰ ਸਕਦੇ ਨੇ ਇਸ ਸਮੇਂ, ਕਿਉਂਕਿ ਮੇਰਾ ਵੀਰ ਨਵਦੀਪ ਜਦੋਂ ਉਹਦਾ ਚਿਹਰਾ ਸਾਹਮਣੇ ਆਉਂਦਾ ਹੈ ਤੇ ਇੱਕ ਦਰਦਨਾਕ ਸੀਨ ਸਾਹਮਣੇ ਆਉਂਦਾ ਹੈ, ਤਾਂ ਰੌਂਗਟੇ ਖੜੇ ਹੋ ਜਾਂਦੇ ਨੇ ਜਿਹੜੀ ਘਟਨਾ ਹੋਈ ਸੀ। ਉਸ ਤੋਂ ਬਾਅਦ ਪਿੱਛੇ ਜਿਹੇ ਇੱਕ ਹੋਰ ਘਟਨਾ ਹੋਈ ਬਠਿੰਡੇ ਦੇ ਵਿੱਚ, ਏਮਸ ਦੇ ਵਿੱਚ ਦਾਖਲ ਨੇ ਮੁੰਡੇ, ਸ਼ਾਇਦ ਪਤਾ ਨਹੀਂ ਬਚਣ ਨਾ ਬਚਣ, ਕਾਫੀ ਸੱਟਾਂ ਨੇ। ਪਰਸੋਂ ਚੌਥੇ ਮੇਰਾ ਵੀਰ ਰਮਨ ਚੁੰਨੀਆਂ ਵਾਲਾ, ਉਹ ਵਿਚਾਰਾ ਦਸ ਪੰਦਰਾਂ ਦੇ ਉਹਦਾ ਮੋਟਰਸਾਈਕਲ ਸੀ, ਇਕੱਠੇ ਲੜਦੇ ਲੜਦੇ ਉਹਦੇ ਵਿੱਚ ਵੱਜੇ, ਉਹਦਾ ਹੱਥ ਤੇ ਏਡੀ ਗੰਭੀਰ ਸੱਟ ਹੈ ਤੇ ਲੱਗਦਾ ਗੋਡੇ ਤੇ ਵੀ ਬਹੁਤ ਗੰਭੀਰ ਸੱਟ ਹੈ। ਇਹ ਸੱਟਾਂ ਦਿਨ ਰਾਤ ਵੱਜਦੀਆਂ ਤੇ ਖਾਸ ਕਰਕੇ ਸਾਡੇ ਨਗਰ ਦੇ ਸਮਝਦਾਰ ਲੋਕ ਤਾਂ ਸਾਢੇ ਸੱਤ ਵਜੇ ਤੋਂ ਬਾਅਦ ਬਾਹਰ ਹੀ ਨਹੀਂ ਆਉਂਦੇ, ਆਉਣਾ ਬੰਦ ਕਰਤਾ। ਕਹਿੰਦੇ ਜੇ ਬਾਹਰ ਜਾਵਾਂਗੇ ਤਾਂ ਇਹ ਨਹੀਂ ਪਤਾ ਕਿਸੇ ਦਾ ਫਿਰ ਚਪੇਟ ਚਾਹਦਾ ਵੀ ਘਰੇ ਬੈਠ ਕੇ। ਸੋ ਸਾਰਿਆਂ ਨੂੰ ਬੇਨਤੀ ਹੈ, ਮਸਲਾ ਸਾਰਿਆਂ ਦਾ ਸਾਂਝਾ ਹੈ, ਸਾਰਿਆਂ ਨੇ ਜਿਹੜੇ ਆਏ ਨੇ ਐਂਡ ਤੱਕ ਸਾਰਿਆਂ ਨੇ ਬਣੇ ਰਹਿਣਾ। ਦੂਜਾ ਜੋ ਮਸਲੇ ਦੀ ਮੈਂ ਗੱਲ ਕਰਨ ਜਾ ਰਿਹਾ, ਤੁਸੀਂ ਦੇਖੋ ਸਾਡਾ ਐਡਾ ਵੱਡਾ ਨਗਰ ਹੈ, ਐਡੂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਸਾਨੂੰ ਖਿਡਾਰੀਆਂ ਨੂੰ, ਸਾਡੇ ਜਿਹੜੇ ਵੀਰ ਨੌਜਵਾਨ ਵੀਰ ਨੇ, ਉਹਨਾਂ ਨੂੰ ਪੈਸੇ ਦੇ ਕੇ ਕਰਨ ਅਕੈਡਮੀ ਦੇ ਵਿੱਚ ਖੇਡਣਾ ਪੈ ਰਿਹਾ। ਕੋਈ ਸਟੇਡੀਅਮ ਨਹੀਂ ਹੈ। ਹਰ ਸਾਲ ਹਰ ਵਾਰ ਜਿਵੇਂ ਪਿੱਛੇ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਆਈਆਂ ਨੇ, ਮੰਗ ਕਰਦੇ ਸਟੇਡੀਅਮ ਦੀ, ਪਰ ਕੋਈ ਫੈਸਲਾ ਨਹੀਂ ਹੁੰਦਾ। ਕਹਿੰਦੇ ਜਾ ਕੇ ਬਲਰਾਜ ਭੁੰਦੜ ਕਾਲਜ 'ਚ ਖੇਡ ਲਓ। ਉੱਥੇ ਜਾਂਦੇ ਆ, ਪ੍ਰਿੰਸੀਪਲ ਕਹਿੰਦਾ ਇੱਥੇ ਨਾ ਆਇਓ, ਅਸੀਂ ਨਹੀਂ ਖੇਡਣ ਦਿੰਦੇ। ਸੋ ਬੱਚੇ ਖੇਡਣ ਕਿੱਥੇ? ਪਹਿਲਾਂ ਹੀ ਸਾਡੀ ਜਵਾਨੀ ਜੋ ਸਰਦੂਲਗੜ੍ਹ ਦੀ ਹੈ, ਮੈਂ ਦੇਖਿਆ ਪੰਜ ਪੰਜ ਸਾਢੇ ਪੰਜ ਛੇ ਛੇ ਫੁੱਟ ਦੇ ਜੋ ਨੌਜਵਾਨ ਨੇ, ਉਹ ਨਸ਼ੇ ਦੀ ਚਪੇਟ ਚੜ੍ਹ ਚੁੱਕੇ ਨੇ। ਉਹਦਾ ਕਾਰਨ ਕੀ ਹੈ? ਕੋਈ ਚੰਗਾ ਖੇਡ ਗਰਾਊਂਡ ਸਾਡੇ ਸਰਦੂਲਗੜ੍ਹ ਦੇ ਵਿੱਚ ਨਹੀਂ ਹੈਗਾ, ਜਿਹਦੇ ਕਰਕੇ ਉਹ ਨਸ਼ਿਆਂ ਦੇ ਕੰਨੀ ਦਲਦਲ ਦੇ ਵੱਲ ਜਾ ਰਹੇ ਨੇ ਜਾਂ ਮੋਬਾਈਲਾਂ ਕੰਨੀ ਵੱਧ ਰਿਹਾ ਇਹਨਾਂ ਦਾ ਰੁਝਾਨ। ਜੇਕਰ ਖੇਡ ਗਰਾਊਂਡ ਸਾਡੇ ਸਰਦੂਲਗੜ੍ਹ ਦੇ ਵਿੱਚ ਹੋਵੇਗਾ ਤਾਂ ਘੱਟੋ ਘੱਟ ਗਰਾਊਂਡ ਦੇ ਵਿੱਚ ਜਾਣਗੇ। ਜਿਹੜਾ ਬੰਦਾ ਇੱਕ ਵਾਰੀ ਗਰਾਊਂਡ ਦੇ ਵਿੱਚ ਜਾਣ ਦਾ ਰੁਝਾਨ ਜਿਹਦੇ ਪੈਦਾ ਹੋ ਗਿਆ, ਉਹ ਇਹਨਾਂ ਮਾੜੀਆਂ ਚੀਜ਼ਾਂ ਤੋਂ ਬਚਿਆ ਰਹਿੰਦਾ, ਭਾਵੇਂ ਉਹ ਮੋਬਾਈਲ ਦਾ ਨਸ਼ਾ ਲਾ ਲਓ ਤੇ ਭਾਵੇਂ ਦੂਜੇ ਨਸ਼ੇ ਲਾ ਲਓ। ਪਰ ਆਪਾਂ ਨੂੰ ਲੋੜ ਹੈ ਕਿ ਗਰਾਊਂਡ ਦੇ ਜਿਹੜੇ ਨਸ਼ੇ ਲਾਉਣ ਦੀ ਲੋੜ ਹੈ। ਗਰਾਊਂਡ ਦਾ ਨਸ਼ਾ ਸਭ ਤੋਂ ਵੱਡਾ ਨਸ਼ਾ ਹੈ ਜਿਹਨੂੰ ਇੱਕ ਵਾਰੀ ਪੈ ਜਾਏ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਗਰਾਊਂਡ ਹੈ ਜਿਹੜਾ ਇਹ ਤਾਂ ਹੀ ਬਣ ਸਕਦਾ ਹੈ ਜਿਹੜੀ ਸਾਡੀ ਜ਼ਮੀਨ ਪੰਚਾਇਤੀ ਪਈ ਹੈ, ਕਿਉਂਕਿ ਗੱਲ ਇਹ ਨਹੀਂ ਕਿ ਬਣਦਾ ਉੱਥੇ ਵੀ ਸਕਦਾ ਹੈ ਕਾਲਜ ਕੋਲੇ, ਪਰ ਉੱਥੇ ਕੋਈ ਜਾਊ ਕੌਣ?
ਛੋਟੇ ਛੋਟੇ ਬੱਚੇ ਦਸ ਦਸ ਬਾਰਾਂ ਸਾਲਾਂ ਦੇ ਜੋ ਪ੍ਰੈਕਟਿਸ ਕਰਨਾ ਚਾਹੁੰਦੇ ਨੇ, ਖੇਡਣਾ ਚਾਹੁੰਦੇ ਨੇ, ਉਹਨਾਂ ਨੂੰ ਇੰਨੀ ਦੂਰ ਜਾਣਾ ਬਹੁਤ ਔਖਾ ਹੈ। ਰਸਤੇ 'ਚ ਫਿਰ ਢੱਠਿਆਂ ਦਾ ਫੇਰ ਉਹੀ ਗੱਲ ਹਜੂਮ ਮਿਲ ਜਾਂਦਾ ਹੈ, ਕਿਵੇਂ ਪਹੁੰਚਣਗੇ? ਸੋ ਇਹ ਜੋ ਜਗ੍ਹਾ ਹੈ, ਜੋ ਗਰਾਊਂਡ ਦੇ ਲਈ ਮੈਂ ਬੇਨਤੀ ਕਰੂੰਗਾ ਸਾਡੀ ਨਗਰ ਪੰਚਾਇਤ ਨੂੰ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਇਹਨਾਂ ਨੇ ਕੀਤਾ, ਪਹਿਲਾਂ ਤਾਂ ਇਹਨਾਂ ਦੇ ਧੰਨਵਾਦੀ ਹਾਂ। ਬਹੁਤ ਸਰਕਾਰਾਂ ਆਈਆਂ ਪਰ ਇਹ ਜਿਹੇ ਫੈਸਲੇ ਜੋ ਨਹੀਂ ਲਏ ਗਏ, ਪਰ ਇਹਨਾਂ ਨੇ ਫੈਸਲਾ ਲਿਆ। ਪਰ ਸਹਿਯੋਗ ਸਾਰੇ ਨਗਰ ਦਾ, ਕਿਉਂਕਿ ਇਸ ਵਾਰ ਕਿਸੇ ਅਸੀਂ ਪਾਰਟੀ ਕਰਕੇ ਇੱਥੇ ਇਕੱਠੇ ਨਹੀਂ ਹੋਏ। ਇੱਥੇ ਮੈਂ ਦੇਖ ਰਿਹਾ ਸਾਰੀਆਂ ਪਾਰਟੀਆਂ ਦੇ ਹੀ ਮੈਂਬਰ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਸਾਂਝਾ ਮੁੱਦਾ ਸਮਝ ਕੇ ਇੱਥੇ ਆਏ ਹੋ। ਪਰ ਬੇਨਤੀ ਹੈ, ਜਿਹੜੀ ਇਹ ਪੰਚਾਇਤੀ ਜਗ੍ਹਾ ਪਈ ਹੈ, ਜਿਹਦੀ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਮੰਗ ਕਰ ਰਹੇ ਹਾਂ, ਇੱਥੇ ਇੱਕ ਜੋ ਢੱਠਾਸ਼ਾਲਾ ਜਾਂ ਨੰਦੀਸ਼ਾਲਾ ਆਪਾਂ ਕਹਿ ਦਈਏ, ਉਹ ਬਣਨੀ ਚਾਹੀਦੀ ਹੈ ਤੇ ਨਾਲ ਇੱਕ ਗਰਾਊਂਡ ਵੀ ਬਹੁਤ ਵਧੀਆ ਬਣਨਾ ਚਾਹੀਦਾ ਹੈ, ਕਿਉਂਕਿ ਉਸ ਦਾ ਜਿਹੜੀ ਆਪਾਂ ਕਹਿੰਦੇ ਜ਼ਮੀਨ ਪਈ ਹੈ, ਉਹਦਾ ਠੇਕਾ ਹਿੱਸਾ ਜੋ ਵੀ ਆਉਂਦਾ ਜਾਂ ਫਸਲਵਾੜੀ ਆਉਂਦੀ ਹੈ, ਉਹ ਲੱਗ ਰਹੀ ਹੈ ਤਾਂ ਕਿਹਦੇ ਲੱਗ ਰਹੀ ਹੈ? ਉਹੀ ਉੱਥੇ ਜਿਵੇਂ ਮੈਂ ਕਹਿੰਦੇ ਆਪਾਂ ਬੋਲੀਏ ਤਾਂ ਗਲਤ ਹੋ ਜੂਗਾ, ਉਹੀ ਦੋ ਢਾਈ ਸੌ ਗਾਵਾਂ ਨੇ ਉਹਨਾਂ ਦੇ ਉੱਪਰ ਲੱਗ ਰਿਹਾ ਹੈ। ਪਰ ਜਿਹੜੇ ਜਿਹੜੇ ਆਪਾਂ ਕਹਿੰਦੇ, ਜਿਵੇਂ ਸਾਡੇ ਐਮਸੀ ਸਾਹਿਬ ਨੇ, ਸੁੱਖਾ ਭਾਊ ਜੀ ਨੇ ਕਿਹਾ ਕਿ ਰੋੜੀ ਦੇ ਵਿੱਚ ਜਿਹੜੀ ਗਊਸ਼ਾਲਾ, ਉੱਥੇ ਢੱਠਿਆਂ ਵਾਸਤੇ ਅਲੱਗ ਪ੍ਰਬੰਧ ਕੀਤਾ ਗਿਆ ਹੈ। ਪਰ ਸਾਡੀਆਂ ਜੋ ਗਊਸ਼ਾਲਾ ਦੀ ਗੱਲ ਆਉਂਦੀ ਹੈ, ਕੋਈ ਨਾ ਕੋਈ ਬਹਾਨਾ ਬਣਾ ਦਿੱਤਾ ਜਾਂਦਾ ਹੈ ਕਿ ਢੱਠੇ ਅਸੀਂ ਗਊਸ਼ਾਲਾ ਦੇ ਵਿੱਚ ਨਹੀਂ ਰੱਖ ਸਕਦੇ। ਤੇ ਜੇ ਨਹੀਂ ਰੱਖ ਸਕਦੇ ਤਾਂ ਇੱਕ ਬਹੁਤ ਵਧੀਆ ਮੌਕਾ ਆਪਣੇ ਕੋਲੇ, ਆਪਾਂ ਇਹਨਾਂ ਵਾਸਤੇ ਇੱਕ ਅੱਡ ਜੋ ਢੱਠਾਸ਼ਾਲਾ ਜਾਂ ਨੰਦੀਸ਼ਾਲਾ ਬਣਾਈਏ, ਤਾਂ ਕਿ ਦਿਨ ਜੋ ਰੋਜ਼ ਇਹ ਘਟਨਾਵਾਂ ਜੋ ਹੋ ਰਹੀਆਂ ਨੇ ਉਹਨਾਂ ਨੂੰ ਆਪਾਂ ਨੱਥ ਪਾ ਸਕੀਏ। ਬਾਕੀ ਸਾਡੀਆਂ ਬਹੁਤ ਉਮੀਦਾਂ ਨਗਰ ਪੰਚਾਇਤ ਦੇ ਸਾਰੇ ਹੀ ਸਾਡੇ ਪ੍ਰਧਾਨ ਜੀ ਤੇ ਮੈਂ ਐਮਸੀ ਸਾਹਿਬਾਨਾਂ ਤੋਂ ਇਸ ਮਸਲੇ ਦਾ ਹੱਲ ਜ਼ਰੂਰ ਹੋਵੇਗਾ, ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋਵੇਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਕਿਸੇ ਨੇ ਵੀ ਜਾਣਾ ਨਹੀਂ। ਐਂਡ ਤੇ ਆਪਾਂ ਇਹ ਇੱਕ ਮੀਟਿੰਗ ਦੇ ਰੂਪ ਦੇ ਵਿੱਚ ਸਾਰੇ ਗੱਲਬਾਤ ਕਰਾਂਗੇ ਤੇ ਅੱਗੇ ਦੀ ਇਹ ਨਹੀਂ ਕਿ ਅਸੀਂ ਸਾਰੇ ਬੁਲਾਰੇ ਬੋਲ ਕੇ ਘਰੋਂ ਘਰੀ ਵਗ ਗਏ, ਸਾਰੇ ਸੁਣ ਕੇ ਆਪਾਂ ਘਰੇ ਘਰੇ ਵਗ ਗਏ, ਫਿਰ ਇਹ ਮਸਲਾ ਹੱਲ ਨਹੀਂ ਹੋਣਾ। ਇਹ ਇੱਕ ਆਖਰੀ ਲੜਾਈ ਹੈ ਇਸ ਮੀਟਿੰਗ ਦੇ ਤਹਿਤ। ਜੇ ਇਹ ਲੜਾਈ ਆਪਾਂ ਜਿੱਤ ਲਈ, ਫਿਰ ਇਹ ਢੱਠਿਆਂ ਦਾ ਹੱਲ ਹੋ ਸਕਦਾ। ਧੰਨਵਾਦ।
ਮਾਸਟਰ ਜੀ ਦਾ, ਸਰਬਜੀਤ ਜੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਸੋਹਣੇ ਆਪਣੇ ਵਿਚਾਰ ਪੇਸ਼ ਕੀਤੇ ਹੈ। ਜਿਵੇਂ ਮਾਸਟਰ ਜੀ ਨੇ ਕਿਹਾ ਸੀ ਕਿ ਆਮ ਹੀ ਸਾਡੇ ਲੋਕਾਂ ਦੇ ਵਿੱਚ ਇਹ ਨਿਰਾਸ਼ਤਾ ਹੈਗੀ ਹੈ, ਇਹ ਸੱਚਾਈ ਹੈ ਕਿ ਕੋਈ ਝੂਠ ਨਹੀਂ ਗੱਲ ਵੀ ਹਰ ਵਾਰ ਜਿਵੇਂ ਇਕੱਠ ਹੁੰਦੇ ਆ ਪਰ ਨਿਕਲਦਾ ਕੁਛ ਨਹੀਂ ਹੈਗਾ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ ਵੀ ਜਿਵੇਂ ਹੁਣ ਤੁਸੀਂ ਸਾਰੀ ਸੰਗਤ ਸਾਡੇ ਨਾਲ ਜੁੜੇ ਹੋ ਤੇ ਇਸ ਤੋਂ ਬਾਅਦ ਜੋ ਵੀ ਗੱਲ ਹੋਊਗੀ, ਕੋਈ ਅਸੀਂ ਕਿਸੇ ਵੀ ਬੰਦ ਕਮਰੇ ਦੇ ਵਿੱਚ ਬਹਿ ਕੇ ਸਾਡੇ ਪ੍ਰਧਾਨ ਜੀ ਜਾਂ ਐਮਸੀ ਸਾਹਿਬਾਨ ਅਸੀਂ ਮੀਟਿੰਗ ਕਰਕੇ ਆਪ ਫੈਸਲੇ ਤੇ ਨਹੀਂ ਜਾਵਾਂਗੇ। ਜੋ ਵੀ ਗੱਲ ਹੋਊ, ਚਾਹੇ ਕਿਸੇ ਕੋਈ ਗਊਸ਼ਾਲਾ ਨਾਲ ਗੱਲ ਹੈ, ਜਿਵੇਂ ਆਪਾਂ ਅੱਜ ਸਾਰੇ ਇਕੱਠੇ ਹੋਏ ਆ, ਇਸੇ ਤਰ੍ਹਾਂ ਸੰਗਤ ਦੇ ਵਿੱਚ ਪ੍ਰਤੱਖ ਫੈਸਲਾ ਹੋਊਗਾ, ਕੋਈ ਲੁਕਵੀਂ ਗੱਲ ਨਹੀਂ ਹੋਊਗੀ। ਬਸ ਸਾਨੂੰ ਹੁਣ ਤੁਹਾਡੇ ਇੱਕ ਵਾਰ ਸਾਥ ਦੀ ਲੋੜ ਹੈ। ਅਸੀਂ ਵੀ ਬਸ ਇਹੀ ਗੱਲ ਦੇਖਣੀ ਹੈ ਵੀ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਵੀ ਸਾਡੀਆਂ ਵੀ ਲੱਤਾਂ 'ਚ ਕਿੰਨੀ ਕੁ ਜਾਨ ਹੈ। ਨਹੀਂ ਆਮ ਕਿਹਾ ਜਾਂਦਾ ਹੈ ਵੀ ਉੱਤੋਂ ਵੀ ਕੇਰਾਂ ਤਾਂ ਸਾਰੇ ਉੜਦੇ ਹੁੰਦੇ ਆ, ਜਦੋਂ ਉੱਪਰੋਂ ਵੱਡੇ ਲੀਡਰਾਂ ਦਾ ਪ੍ਰੈਸ਼ਰ ਪੈਂਦਾ ਜਾਂ ਹੋਰ, ਤਾਂ ਉਹੀ ਜਿਹੜੇ ਸਾਰਿਆਂ ਤੋਂ ਅੱਗੇ ਹੁੰਦੇ ਆ, ਸਾਰਿਆਂ ਤੋਂ ਪਿੱਛੇ ਵੀ ਉਹੀ ਦੇਖੇ ਜਾਂਦੇ ਆ। ਤੇ ਅਸੀਂ ਵੀ ਆਪਣੀਆਂ ਲੱਤਾਂ ਦਾ ਭਾਰ ਹੀ ਚੈੱਕ ਕਰਨਾ ਕਿ ਕਿੰਨੇ ਕੁ ਜੋਗੇ ਆ। ਤੇ ਹੁਣ ਮੈਂ।